ਫਲਾਵਰਸ ਦੀ ਗੱਲ ਕਰੀਏ ਤਾਂ ਡਿਫਰੈਂਟ ਟਾਈਪ ਆਫ ਫਲਾਵਰ ਜਿਵੇਂ ਤੁਹਾਨੂੰ ਦਿਖ ਵੀ ਰਹੇ ਨੇ, ਐਨੂਅਲ ਟਾਈਪ ਦੇ ਫਲਾਵਰ ਨੇ। ਬਟ ਹੈ ਉਹਦੀ ਕੁਆਲਿਟੀ ਕਿਵੇਂ ਦੀ ਹੋਏ, ਕਿ ਉਹ ਫਰੈਸ਼ਲੀ ਟਰਾਂਸਪਲਾਂਟਡ ਤਾਂ ਨਹੀਂ ਹੈ, ਉਹਦੇ 'ਚ ਜਿਹੜੇ ਫਲਾਵਰਸ ਨੇ ਉਹ ਪ੍ਰੋਪਰ ਖਿਲੇ ਹੋਏ ਹੈ।
Great Punjab TV ਦੇਖ ਰਹੇ ਹੋ। ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ Anual Flower Show ਲੱਗਿਆ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਕਿੰਨੇ ਸੋਹਣੇ ਸੋਹਣੇ ਫੁੱਲ ਇੱਥੇ ਖਿੜੇ ਹੋਏ ਨੇ ਔਰ ਇਹ ਫੁੱਲ ਨੇ ਜੋ ਕਿ ਰੰਗ ਬਰੰਗੇ ਨੇ, ਵੱਖ-ਵੱਖ ਕਿਸਮਾਂ ਦੇ ਨੇ ਔਰ ਦੇਖ ਸਕਦੇ ਹੋ ਕਿ ਅ, ਭਾਰੀ ਗਿਣਤੀ ਦੇ ਵਿੱਚ ਫੁੱਲ ਨੇ ਜੋ ਲੋਕਾਂ ਦੇ ਵੱਲੋਂ ਇੱਥੇ ਲੈ ਕੇ ਆਏ ਗਏ ਨੇ, ਯਾਨੀ ਕਿ ਅ, ਲੋਕ ਇਹਨਾਂ ਨੂੰ ਘਰਾਂ ਦੇ ਵਿੱਚ ਉਗਾਉਂਦੇ ਨੇ, ਪੁੱਤਾਂ ਵਾਂਗ, ਬੱਚਿਆਂ ਵਾਂਗ ਇਹਨਾਂ ਨੂੰ ਪਿਆਰ ਦਿੰਦੇ ਨੇ, ਇਹਨਾਂ ਦੀ ਕੇਅਰ ਕਰਦੇ ਨੇ ਔਰ ਉਸ ਤੋਂ ਬਾਅਦ ਜੋ ਇੱਥੇ ਅੱਜ ਪ੍ਰਦਰਸ਼ਨੀ ਦੇ ਲਈ ਇੱਥੇ ਲਿਆ ਕੇ ਰੱਖੇ ਨੇ। ਕੁਦਰਤ ਨਾਲ, ਕੁਦਰਤ ਦੇ ਰੰਗਾਂ ਦੇ ਨਾਲ ਲੋਕਾਂ ਨੂੰ ਜੋੜਨ ਦੇ ਲਈ ਇਹ ਚੀਜ਼ ਹੈ ਜੋ ਕਿ ਅ, ਕੀਤੀ ਜਾ ਰਹੀ ਹੈ ਔਰ ਇਸ ਬਾਰੇ ਗੱਲਬਾਤ ਕਰਨ ਦੇ ਲਈ ਇਸ ਵਕਤ ਸਾਡੇ ਨਾਲ ਮੈਮ ਮੌਜੂਦ ਨੇ। ਮੈਮ ਨਾਲ ਗੱਲਬਾਤ ਕਰਦੇ ਹਾਂ। ਅ, ਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਥੋੜਾ ਆਪਣਾ ਇੰਟਰੋਡਕਸ਼ਨ ਜ਼ਰੂਰ ਦਿਓ।
ਹਾਂਜੀ, ਮੈਂ doctor Madhu, as a scientist ਇੱਥੇ ਡਿਪਾਰਟਮੈਂਟ ਆਫ ਫਲੋਰੀਕਲਚਰ ਲੈਂਡਸਕੇਪਿੰਗ 'ਚ ਬਤੌਰ ਅ, ਵਿਗਿਆਨਿਕ ਤੌਰ ਤੇ ਮੈਂ ਸੇਵਾ ਨਿਭਾ ਰਹੀ ਹਾਂ ਪਿਛਲੇ ਚੌਦਾਂ ਸਾਲਾਂ ਤੋਂ। ਸੋ ਮੇਰਾ ਇਹ ਡਿਪਾਰਟਮੈਂਟ ਮੇਜਰ, ਮੇਰੀ ਸਪੈਸ਼ਲਾਈਜੇਸ਼ਨ ਫਲੋਰੀਕਲਚਰ ਦੇ ਵਿੱਚ ਹੀ ਹੈ।
ਜੀ, ਅ, ਸੋ ਮੈਮ, ਅੱਜ ਇਸ Anual Flower Show ਦੇ ਬਾਰੇ ਥੋੜਾ ਦੱਸੋ, ਅ, ਕਿੰਨੀਆਂ ਕਿੰਨੀਆਂ ਕਿਸਮਾਂ ਦੇ ਫਲਾਵਰ ਨੇ, ਕਿੰਨੀਆਂ ਕੁ ਐਂਟਰੀਆਂ ਇਸ ਵਾਰ ਹੋਈਆਂ ਨੇ?
ਜਦੋਂ ਅਸੀਂ ਪਹਿਲਾਂ ਤਾਂ ਐਂਟਰੀਜ਼ ਦੀ ਗੱਲ ਕਰਦੇ ਹਾਂ ਤਾਂ ਮੋਰ ਦੈਨ ਸਤਾਰਾਂ ਸੌ, ਸਤਾਰਾਂ ਸੌ ਤੋਂ ਜ਼ਿਆਦਾ ਐਂਟਰੀਜ਼ ਹੋਈਆਂ ਨੇ। ਤਾਂ ਜੇ ਫਲਾਵਰਸ ਦੀ ਗੱਲ ਕਰੀਏ ਤਾਂ ਡਿਫਰੈਂਟ ਟਾਈਪ ਆਫ ਫਲਾਵਰ ਜਿਵੇਂ ਤੁਹਾਨੂੰ ਦਿਖ ਵੀ ਰਹੇ ਨੇ, ਐਨੂਅਲ ਟਾਈਪ ਦੇ ਫਲਾਵਰ ਨੇ। ਇਹਦੇ 'ਚ ਫੋਲੀਏਜ ਪਲਾਂਟਸ ਆਏ ਹੋਏ, ਪਾਮ ਨੇ, ਸਾਈਕੇਡਸ ਨੇ, ਕੈਕਟਾਈ, ਸਕੂਲੈਂਟਸ ਨੇ। ਸੋ ਕਾਫੀ ਟਾਈਪ ਦੇ ਪਲਾਂਟਸ ਇੱਥੇ ਇਸ ਟਾਈਮ ਡਿਸਪਲੇ ਕੀਤੇ ਨੇ। ਤਾਂ ਇਸ ਤੋਂ ਬਿਨਾਂ ਇੱਕ ਸਾਡਾ ਐਡੀਸ਼ਨਲ ਸੈਕਸ਼ਨ ਹੈ ਜਿਹੜਾ ਅਸੀਂ ਅੰਦਰ ਹਾਲ ਦੇ ਵਿੱਚ ਅਰੇਂਜ ਕੀਤਾ। ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਡਿਸਪਲੇ ਇਨ ਦਾ ਸੈਂਸ ਕਿ ਉਹਦੇ 'ਚ ਅਰੇਂਜਮੈਂਟਸ ਬਣਾਏ ਹੋਏ ਨੇ, ਜਿਨ੍ਹਾਂ ਦੇ ਵਿੱਚ ਅਸੀਂ fresh flower, dry flower arrangement, fresh cum dry ਨੇ, ਡਿਫਰੈਂਟ ਆਰਨਾਮੈਂਟਸ। ਆਰਨਾਮੈਂਟ ਦੇ ਵਿੱਚ ਜਿਹੜੇ ਪਾਰਟਿਸਪੈਂਟਸ ਨੇ ਉਹਨਾਂ ਨੇ ਬਹੁਤ ਸੋਹਣੇ, ਜਿਵੇਂ ਕਹਿ ਲਓ ਬ੍ਰੇਸਲੇਟ, ਇਅਰਿੰਗਸ, ਨੈਕਲੇਸ ਟਾਈਪ ਉਹ ਬਣਾਏ ਹੋਏ ਹੈ। ਬੌਨਸਾਈ ਦਾ ਇੱਕ ਸੈਕਸ਼ਨ ਹੈਗਾ, ਇੱਕ ਮੈਡੀਸਨਲ ਐਂਡ ਐਰੋਮੈਟਿਕ ਪਲਾਂਟਸ the we section ਹੈ। Then in addition to that cut flowers ਨੇ, ਜਿਨ੍ਹਾਂ ਨੂੰ ਕੱਟ ਸਟੈਮਸ ਨੂੰ ਪਾਣੀ ਦੇ ਵਿੱਚ ਰੱਖ ਕੇ ਅੰਦਰ ਰੱਖਿਆ ਹੋਇਆ। ਸੋ ਡਿਫਰੈਂਟ ਕੈਟਾਗਰੀਜ਼ ਇਹ ਡਿਸਪਲੇ ਨੇ ਮੇਜਰ ਜਿਹੜੀਆਂ ਨੇ।
ਜੀ, ਅ, ਸੋ ਅ, ਜ਼ਿਕਰ ਕੀਤਾ ਤੁਸੀਂ ਪਾਰਟਿਸਪੈਂਟਸ ਦਾ, ਸੋ ਇਹ ਪਾਰਟਿਸਪੈਂਟਸ ਨੂੰ ਪ੍ਰਾਈਜ਼ਸ ਵੀ ਦੇ ਜਾਣਗੇ, ਪੋਜੀਸ਼ਨਸ ਵੀ ਕੱਢੀਆਂ ਜਾਣਗੀਆਂ?
ਹਾਂਜੀ, ਬਿਲਕੁਲ।
ਕਿਉਂਕਿ ਇਹ ਸਾਡਾ ਦੋ ਦਿਨਾਂ ਦਾ ਸ਼ੋਅ ਹੈ, ਤਾਂ ਸੋ ਅਸੀਂ ਕੱਲ ਜਿਹੜਾ ਇਹਦਾ ਫਸਟ ਡੇ ਦੇ ਵਿੱਚ ਡਿਫਰੈਂਟ ਪਾਰਟਿਸਪੈਂਟਸ ਆਪਣੇ ਐਂਟਰੀਜ਼ ਲੈ ਕੇ ਆਈਆਂ ਨੇ, ਉਹ ਐਂਟਰੀਜ਼ ਨੂੰ ਅਸੀਂ ਅਗੇਨ ਜੱਜਿੰਗ ਕਰਵਾਈ ਆਪਣੇ ਐਕਸਪਰਟਸ ਤੋਂ।
ਜੀ
ਜੱਜਿੰਗ ਤੋਂ ਬਾਅਦ ਉਹਨਾਂ ਨੂੰ ਫਸਟ ਔਰ second prizes according to ਦਾ ਜਿਵੇਂ ਦੀ ਪਲਾਂਟ ਦੀ ਕੁਆਲਿਟੀ, ਉਹਦੇ ਅਕੋਰਡਿੰਗ ਅਸੀਂ ਦਿੱਤੇ ਨੇ। ਤਾਂ ਅੱਜ ਸਾਡਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈ, ਦੋ ਤੀਹ ਔਨਵਰਡਸ ਹੋਏਗਾ, ਤਾਂ ਉਹਦੇ ਵਿੱਚ ਅਸੀਂ ਜਿਹੜੇ ਵਿਨਰਸ ਨੇ ਉਹਨਾਂ ਨੂੰ ਪ੍ਰਾਈਜ਼ ਵੀ ਦੇਣੇ।
ਜੀ। ਸੋ ਜਜਿੰਗ ਕਿਹੜੀ ਕਿਹੜੀ ਚੀਜ਼ਾਂ ਨੇ ਜੋ ਇਹਦੇ ਵਿੱਚ ਧਿਆਨ 'ਚ ਰੱਖੀਆਂ ਜਾਂਦੀਆਂ ਨੇ, ਕਿਹੜੇ ਪੁਆਇੰਟਸ ਨੇ ਇਹਨਾਂ ਫੁੱਲਾਂ ਨੂੰ, ਬੂਟਿਆਂ ਨੂੰ ਜੋ ਕਿ ਦੇਖ ਕੇ ਦਿੱਤੇ ਜਾਂਦੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜੇ ਅਸੀਂ ਜੱਜਿੰਗ ਦੀ ਗੱਲ ਕਰੀਏ, it's very difficult ਜੇ ਆਪਾਂ ਗੱਲ ਕਰੀਏ, ਕਿਉਂਕਿ ਹਰ ਜੋ ਪਾਰਟੀਸਪੈਂਟਸ ਹੈ, ਕਿਉਂਕਿ ਜਦੋਂ ਆਪਾਂ ਸਪੈਸ਼ਲ ਕਰਦੇ ਆ ਨਾ ਕਿ participation from winning point of view ਵੀ ਅਸੀਂ ਪ੍ਰਾਈਜ਼ ਲੈਣਾ, ਤਾਂ ਹਰ ਕੋਈ ਬੈਸਟ ਸਪੈਸੀਮਨ ਲੈ ਕੇ ਆਉਂਦਾ। ਸੋ ਇਹ ਬਹੁਤ ਪਹਿਲਾਂ ਮੁਸ਼ਕਿਲ ਹੁੰਦਾ ਸਾਡੇ ਲਈ ਵੀ ਜੱਜਿੰਗ ਕਰਨਾ, ਕਿਉਂਕਿ ਜੋ ਪੋਟਸ ਆਉਂਦੇ ਉਹ ਬੜੇ ਅੱਛੀ ਕੁਆਲਿਟੀ ਦੇ ਆਉਂਦੇ ਆ, ਬਟ then also ਕੁਝ ਕ੍ਰਾਈਟੀਰੀਆ, ਜਿਵੇਂ ਸਾਡੇ ਬਰੋਸ਼ਰ ਦੇ ਵਿੱਚ ਹੀ ਚੀਜ਼ਾਂ ਮੈਂਸ਼ਨ ਨੇ ਕਿ ਜੇ ਤੁਸੀਂ ਕੱਟ ਫਲਾਵਰ ਹੈ ਤਾਂ ਉਹਦੇ 'ਚ ਕਿੰਨੇ ਨੰਬਰ ਆਫ ਸਟੈਮਸ ਹੋਣੇ ਚਾਹੀਦੇ ਆ, ਪੋਟ ਹੈ ਉਹਦੀ ਕੁਆਲਿਟੀ ਕਿਵੇਂ ਦੀ ਹੋਏ, ਕਿ ਉਹ ਫਰੈਸ਼ਲੀ ਟਰਾਂਸਪਲਾਂਟਡ ਤਾਂ ਨਹੀਂ ਹੈ, ਉਹਦੇ 'ਚ ਜਿਹੜੇ ਫਲਾਵਰਸ ਨੇ ਉਹ ਪ੍ਰੋਪਰ ਖਿਲੇ ਹੋਏ ਹੈ ਜਾਂ ਓਵਰ ਤਾਂ ਨਹੀਂ। ਸੋ ਕਾਫੀ ਸਾਰੀਆਂ ਚੀਜ਼ਾਂ ਹੀ ਮਾਈਂਡ 'ਚ ਰੱਖ ਕੇ ਫਿਰ ਉਹਨਾਂ ਦੇ ਬੇਸਿਸ ਤੇ ਜੱਜਿੰਗ ਕੀਤੀ ਜਾਂਦੀ ਹੈ।
ਜੀ। ਸੋ ਮੈਮ, ਥੋੜੇ ਫਲਾਵਰਸ ਦੇ ਬਾਰੇ ਦੱਸ ਦਿਓ, ਇਹ ਕਿਹੜੀ ਕਿਹੜੀਆਂ ਕਿਸਮਾਂ ਨੇ, ਕੁਝ ਕਿਸਮਾਂ ਬਾਰੇ ਦੱਸ ਸਕਦੇ ਹੋ?
ਹਾਂਜੀ, ਜਿਵੇਂ ਇਹ ਸਾਰੇ ਸਾਡੇ ਵਿੰਟਰ ਸੀਜ਼ਨ ਐਨੂਅਲਸ ਨੇ, ਜਿਵੇਂ ਹੁਣ ਸਰਦੀ ਦਾ ਮੌਸਮ ਚੱਲ ਰਿਹਾ, ਸੋ ਇਹ ਸਾਰੇ ਵਿੰਟਰ ਸੀਜ਼ਨ ਐਨੂਅਲਸ ਨੇ।
ਜੀ
ਜਿਵੇਂ ਪਹਿਲਾਂ ਤੁਸੀਂ ਦੇਖ ਰਹੇ ਹੋ ਮੈਰੀਗੋਲਡ ਲੱਗਿਆ ਹੋਇਆ, ਇਹ ਸਾਰੇ ਨਸਟਰਸ਼ੀਅਮ ਨੇ।
ਜੀ
Then different type of flower ਅੱਗੇ ਜਿਵੇਂ ਡਾਈਮੋਰਫੋਥਿਕਾ, then dahlia, ਮੈਟ੍ਰਿਕੇਰੀਆ, then ਅਲੱਗ-ਅਲੱਗ ਤਰ੍ਹਾਂ ਦੇ ਪਲਾਂਟਸ, ਜਿਵੇਂ ਤੁਹਾਡੇ ਦੂਸਰੀ ਸਾਈਡ ਜਿਹੜਾ ਹੈਗਾ ਪਿਟੂਨੀਆ ਹੈ, ਪੈਨਜ਼ੀ ਹੈ, ਔਰਨਾਮੈਂਟਲ ਕੇਲ ਹੈ, ਸਟਾਕ ਹੈ, ਸੋ ਡਿਫਰੈਂਟ ਟਾਈਪ ਦੇ, ਹਾਂਜੀ, ਉਹ ਡਿਸਪਲੇ ਕੀਤੇ।
ਜੀ। ਡਿਫਰੈਂਟ ਸੋ ਇਸ ਦੇ ਵਿੱਚ ਕਿਹੜੀ ਚੀਜ਼, ਜਿਸ ਤਰ੍ਹਾਂ ਗੱਲ ਕਰੀਏ ਆਪਾਂ, ਫਲਾਵਰਸ ਬਹੁਤ ਜ਼ਿਆਦਾ ਨੇ, ਨੇਟਿਵਸ ਕਿਹੜੇ ਨੇ ਇਹਨਾਂ ਚੋਂ, ਐਗਜ਼ੋਟਿਕਸ ਕਿਹੜੇ ਨੇ?
ਸੋ ਮੋਸਟਲੀ ਇਹਨਾਂ ਦੇ ਵਿੱਚ ਆਪਣੇ ਇੱਥੋਂ ਹੈ ਹੀ ਨੇ, ਨੇਟਿਵ ਹੀ ਨੇ, ਬਟ ਇਹਨਾਂ ਦੇ ਵਿੱਚ ਕਾਫੀ ਸਾਰੇ ਹਾਈਬ੍ਰਿਡਸ ਨੇ ਜਿਹੜੇ ਤੁਹਾਡੇ ਰਾਈਟ ਸਾਈਡ ਜਿਵੇਂ ਪੈਨਜ਼ੀ ਔਰ ਪਿਟੂਨੀਆ।
ਜੀ
ਸੋ ਐਗਜ਼ੋਟਿਕ ਦੇ ਵਿੱਚ ਜਿਵੇਂ ਲਿਲੀਅਮ ਫਲਾਵਰ ਹੈ, ਉਹਦਾ ਵੀ ਕਾਫੀ ਡਿਸਪਲੇ ਕੀਤਾ ਹੋਇਆ, ਲਿਲੀਅਮ ਹੈ, then ਆਰਕਿਡਸ ਨੇ, ਇਹ ਸਾਰੇ ਐਗਜ਼ੋਟਿਕ ਵੈਰਾਈਟੀਜ਼ ਦੇ ਵਿੱਚ ਆਉਂਦੀਆਂ ਨੇ, ਉਹ ਵੀ ਕਾਫੀ ਇੱਥੇ ਡਿਸਪਲੇ ਕੀਤੀਆਂ ਹੋਈਆਂ ਜੀ।
ਜੀ। ਸੋ ਇਹਨਾਂ ਦੀ ਕੇਅਰ ਹੈ, ਕਾਫੀ ਜ਼ਿਆਦਾ ਸਮਾਂ ਲੱਗਦਾ ਵਾ। ਪਲਾਂਟੇਸ਼ਨ ਬਾਰੇ ਥੋੜ੍ਹਾ ਦੱਸ ਦਿਓ, ਕਿਵੇਂ ਇਸ ਦੀ ਪਲਾਂਟੇਸ਼ਨ ਹੁੰਦੀ ਹੈ, ਕਿੰਨਾ ਸਮਾਂ ਲੱਗਦਾ ਫੁੱਲ ਖਿੜਨ ਤੱਕ ਦਾ?
ਜੀ ਬਿਲਕੁਲ। ਦੇਖੋ, ਜਦੋਂ ਆਪਾਂ ਟਾਈਮ ਦੀ ਔਰ ਪਲਾਂਟੇਸ਼ਨ ਦੀ ਗੱਲ ਕਰਦੇ, ਜਿਹੜੇ ਫੁੱਲ ਨੇ ਇਹਨਾਂ ਨੂੰ ਜਿਵੇਂ ਇੱਕ ਛੋਟੇ ਬੱਚੇ ਦੀ ਤਰ੍ਹਾਂ ਕੇਅਰ ਚਾਹੀਦੀ ਹੈ।
ਜੀ
So from initial point of view, planting ਤੋਂ ਲੈ ਕੇ ਟਿਲ ਦਾ ਓਵਰ, ਜਦੋਂ ਫਲਾਵਰ ਹੋ ਜਾਂਦੇ ਉਦੋਂ ਤੱਕ ਇਹਦੀ ਪ੍ਰੋਪਰ ਕੇਅਰ ਜ਼ਰੂਰੀ ਹੈ। ਤਾਂ ਜਿਵੇਂ ਇੱਥੇ ਡਿਸਪਲੇ ਕੀਤਾ ਹੋਇਆ, ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਐਨੂਅਲਸ ਦੀ, ਜੋ ਵਿੰਟਰ ਸੀਜ਼ਨ ਐਨੂਅਲ ਹੈ, ਤਾਂ ਉਹ ਕਿ ਵਿਦਇਨ ਵਿੰਟਰ ਸੀਜ਼ਨ ਉਹ ਓਵਰ ਹੋ ਜਾਣਗੇ। ਸੋ ਜਿਵੇਂ ਸੈਪਟੈਂਬਰ ਅਕਤੂਬਰ ਦੇ ਵਿੱਚ ਜਦੋਂ ਸਰਦੀਆਂ ਥੋੜ੍ਹੀਆਂ ਸ਼ੁਰੂ ਹੁੰਦੀਆਂ, ਉਸ ਟਾਈਮ ਇਹਦੇ ਸੀਡਸ ਉਹ ਹੁੰਦੇ ਆ ਐਟ that time. Then ਉਸ ਤੋਂ ਬਾਅਦ ਜਿਵੇਂ ਵੀਹ ਤੋਂ ਪੱਚੀ ਦਿਨਾਂ ਬਾਅਦ ਇਹਦੀਆਂ ਜਿਹੜੀਆਂ ਸੀਡਲਿੰਗਸ ਬਣ ਜਾਂਦੀਆਂ ਸੀਡ ਤੋਂ, ਉਹਨਾਂ ਨੂੰ ਅਸੀਂ ਪੌਟਸ ਦੇ ਵਿੱਚ ਟਰਾਂਸਪਲਾਂਟ ਕਰਦੇ ਹਾਂ। ਸੋ ਅਕੋਰਡਿੰਗਲੀ ਫਿਰ ਉਸ ਤੋਂ ਬਾਅਦ time with requirement of the plant ਆਪਾਂ ਉਹਦੇ ਨਾਲ ਪਾਣੀ ਦਿੰਨੇ ਆ। Then after that ਕੀ ਇਹਦੇ ਚ ਫਲਾਵਰ ਬਡਸ ਬਣ ਜਾਂਦੀਆਂ, ਤਾਂ ਜਿਹੜਾ ਆਹ ਸੀਜ਼ਨ ਆ ਰਿਹਾ ਜਨ ਫੈਬਰੂਅਰੀ ਚ, ਉਸ ਟਾਈਮ ਇੱਕ ਪੀਕ ਫਲਾਵਰਿੰਗ ਤੇ ਫਲਾਵਰਸ ਹੁੰਦੇ ਨੇ, ਮੀਨਸ ਫੁੱਲੀ ਓਪਨ ਹੋ ਜਾਂਦੇ ਆ। ਸੋ ਉਹ ਚੀਜ਼ ਹੈ ਡਿਸਪਲੇ ਦੇ ਲਈ, not only for even flower show, even ਜਦੋਂ ਆਪਾਂ ਘਰ ਦੀ ਵੀ ਗੱਲ ਕਰਦੇ ਆ ਤਾਂ ਸੋ ਜੋ ਪੀਕ ਫਲਾਵਰਿੰਗ ਦਾ ਟਾਈਮ ਹੈ, ਬਹੁਤ ਅੱਛਾ ਉਹਦੇ ਨਾਲ ਇਫੈਕਟ ਕ੍ਰੀਏਟ ਹੁੰਦਾ ਹੈ ਜੀ।
ਜੀ, ਅ, ਸੋ ਇਸ ਚੀਜ਼ ਨੂੰ ਜੇਕਰ ਆਪਾਂ ਗੱਲ ਕਰੀਏ, ਇਸ ਡਿਪਾਰਟਮੈਂਟ ਦੇ ਵੱਲੋਂ ਅ, ਕਿੱਤੇ ਵੱਲ ਨੂੰ ਵੀ ਇਸ ਨੂੰ ਵਧਾਇਆ ਜਾਂਦਾ ਵਾ ਜਾਂ ਫਿਰ ਅ, ਯੁਵਾ ਵਾ, ਜੋ ਯੂਥ ਵਾ, ਉਹ ਇਸ ਚੀਜ਼ ਵੱਲ ਕਿੰਨਾ ਕੁ ਧਿਆਨ ਦਿੰਦਾ ਵਾ ਇਸ ਨੂੰ ਕਿੱਤੇ ਵਜੋਂ ਅਪਣਾਉਣ ਦੇ ਵਿੱਚ?
ਜੀ ਬਿਲਕੁਲ। ਪਹਿਲਾਂ ਜੇ ਆਪਾਂ ਕਿੱਤੇ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਕੀ ਹੁੰਦਾ ਸੀ, ਜਸਟ ਆਪਾਂ ਜਿਹੜੀਆਂ ਸਾਡੀਆਂ ਕਾਮਨ ਕ੍ਰੌਪਸ ਸੀ, ਵੈਜੀਟੇਬਲਸ ਜਾਂ ਕੋਈ ਹੋਰ ਕਿਆ ਫਰੂਟ ਸਾਇੰਸ ਜਾਂ ਕਣਕ ਝੋਨਾ, but in addition to that ਪਿਛਲੇ ਦਸ ਪੰਦਰਾਂ ਸਾਲਾਂ ਤੋਂ ਕਾਫੀ ਟ੍ਰੈਂਡ ਚੇਂਜ ਹੋ ਗਿਆ। ਹੁਣ ਜਿਹੜੇ ਜੇ ਆਪਾਂ ਗੱਲ ਕਰੀਏ, ਯੂਥ ਦੀ ਗੱਲ ਕਰਦੇ ਆ, ਬੱਚੇ ਪੜ੍ਹ ਤਾਂ ਲੈਂਦੇ ਆ, ਬਟ ਉਹਨਾਂ ਨੂੰ ਅੱਗੇ ਕਈ ਵਾਰ ਰਸਤਾ ਨਹੀਂ ਮਿਲਦਾ ਕਿ ਅਸੀਂ ਕਿਹੜੀ ਚੀਜ਼ ਨੂੰ ਟ੍ਰੈਂਡ ਨੂੰ ਅ, ਅੱਗੇ ਫੋਲੋ ਕਰੀਏ ਜਾਂ ਕਿਸ ਨੂੰ ਐਜ਼ ਅ ਕਿੱਤਾ ਕਰੀਏ। ਤਾਂ ਸਾਡੇ ਇੱਥੇ ਪੀਏਯੂ ਦੇ ਵਿੱਚ ਟ੍ਰੇਨਿੰਗਸ ਵੀ ਹੁੰਦੀਆਂ ਨੇ, ਕਾਫੀ ਬੱਚਿਆਂ ਨੂੰ ਦਿੰਦੇ ਨੇ ਜਾਂ ਅਨਐਮਪਲੋਇਡ ਯੂਥ ਹੈ, even not only youth, female farmers ਵੀ ਆ ਰਹੇ ਨੇ। ਸੋ ਉਹਨਾਂ ਨੂੰ ਜੋ ਟ੍ਰੇਨਿੰਗਸ ਆ, ਉਹਦੇ ਅਕੋਰਡਿੰਗ ਅਸੀਂ ਮੋਟੀਵੇਟ ਕਰਦੇ ਹਾਂ to grow these type of flowers, ਇਦਾਂ ਦੇ ਫਲਾਵਰ ਗਰੋ ਕਰੋ। ਤੇ ਕਾਫੀ ਸਾਰੇ ਸਾਡੇ ਬੱਚੇ ਨੇ ਜਿਨ੍ਹਾਂ ਨੇ ਇਹਨਾਂ ਨੂੰ ਐਜ਼ ਆ ਇਹਦੀ ਨਰਸਰੀ ਵੀ ਸੋ ਕਰਕੇ ਵੇਚਣੀ ਵੀ ਸ਼ੁਰੂ ਕਰਤੀ ਹੈ। ਕੁਝ ਬੱਚਿਆਂ ਨੇ ਜਿਵੇਂ ਆਪਣੀਆਂ ਨਰਸਰੀਜ਼ ਓਪਨ ਕਰ ਲਈਆਂ ਨੇ ਜਾਂ ਪੌਟ ਪਲਾਂਟਸ ਬਣਾ ਕੇ ਉਹ ਸੇਲ ਕਰ ਰਹੇ ਨੇ। ਸੋ ਕਾਫੀ ਸਾਰੇ ਬੱਚੇ ਇਸ ਵੱਲ ਮੂਵ ਕਰ ਰਹੇ ਨੇ।
ਜੀ, ਅ, ਜਿਵੇਂ ਇੱਕ ਚੀਜ਼ ਦੇ ਵਿੱਚ ਅ, ਫਰਕ ਦੇਖਿਆ ਅ, ਕਿ ਇੱਥੇ ਜ਼ਿਆਦਾਤਰ ਅ, ਜਿਹੜੇ ਕਲੇ ਪੋਟਸ ਨੇ, ਪਰ ਮਾਰਕੀਟ ਦੇ ਵਿੱਚ ਪਲਾਸਟਿਕ ਪੋਟਸ ਬਹੁਤ ਵਿਕ ਰਹੇ ਨੇ। ਦੋਨਾਂ ਵਿੱਚ ਅੰਤਰ ਹੈ ਜਾਂ ਫਿਰ ਦੋਨੋਂ ਸੇਮ ਹੈ?
ਨਹੀਂ, ਦੇਖੋ, ਵਿਦ ਟ੍ਰੈਂਡ ਜਿਵੇਂ ਆਪਾਂ ਪਹਿਲਾਂ ਵੀ ਗੱਲ ਟ੍ਰੈਂਡ ਦੀ ਕਰਦੇ ਆ, ਵਿਦ ਟ੍ਰੈਂਡ ਸਭ ਕੁਝ ਚੇਂਜ ਹੋ ਰਿਹਾ। Not only earthen pot, plastic ਵੀ ਨੇ, ਕਲੇਈ ਪੌਟ ਆ ਰਹੇ ਨੇ, ਤੁਸੀਂ ਦੇਖਿਆ ਹੋਣਾ। ਈਵਨ ਅੱਜ ਕੱਲ੍ਹ ਮੈਟੈਲਿਕ ਪੌਟਸ ਵੀ ਨੇ। ਉਹ ਦੇਖੋ, ਜਿਹੜਾ ਪਲਾਸਟਿਕ ਦਾ ਪੌਟ ਹੈ, ਨੋ ਡਾਊਟ ਉਹਦੇ 'ਚ ਜਦੋਂ ਅਸੀਂ ਪਾਣੀ ਪਾਉਂਦੇ ਆ, ਜਿਹੜਾ ਵਾਟਰਿੰਗ ਕਰਦੇ ਆ, ਜਿਹੜਾ ਕਲੇਈ ਪੌਟ ਹੈ ਜਾਂ ਅਰਦਨ ਪੌਟ ਹੈ, ਉਹਦੇ 'ਚ ਥੋੜਾ ਮੋਇਸਚਰ ਐਬਜ਼ੌਰਬ ਕਰ ਲੈਂਦਾ ਪੌਟ, ਤੇ ਜਿਹੜਾ ਪਲਾਸਟਿਕ ਦੇ ਵਿੱਚ ਓਨਾ ਜ਼ਿਆਦਾ ਐਬਜ਼ੌਰਬ ਨਹੀਂ, ਕਿਉਂਕਿ ਪਲਾਸਟਿਕ ਦੇ ਵਿੱਚ ਉਹ ਸੁੱਕਣਾ ਨਹੀਂ ਪਾਣੀ। ਸੋ ਅਕੋਰਡਿੰਗਲੀ ਉਹਦੀ ਰਿਕੁਆਇਰਮੈਂਟ ਆਪਾਂ ਚੇਂਜ ਕਰ ਸਕਦੇ ਹਾਂ, ਕਿੰਨਾ ਵਾਟਰ ਦੀ ਰਿਕੁਆਇਰਮੈਂਟ ਹੈ ਪਲਾਸਟਿਕ ਜਾਂ ਉਹ ਵੇਰੀ ਕਰੇਗੀ, ਬਟ ਇਹ ਨਹੀਂ ਕਹਿ ਸਕਦੇ ਕਿ ਬਿਲਕੁਲ ਹੀ ਨਹੀਂ ਲਾਉਣਾ। ਟ੍ਰੈਂਡ ਦੇ ਅਕੋਰਡਿੰਗ ਥੋੜਾ ਜਿਹਾ ਸਾਨੂੰ ਅਡਾਪਟ ਕਰਨਾ ਪਏਗਾ।
ਜੀ, ਅ, ਸੋ ਮੈਮ, ਬਹੁਤ ਬਹੁਤ thank you knowledge ਸਾਰੀ ਇਹ ਜੋ ਅ, ਗੱਲਬਾਤ ਨੇ ਦੱਸਣ ਦੇ ਲਈ। ਸੋ ਬਿਲਕੁਲ ਅ, ਜੋ ਇਹ ਫਲਾਵਰ ਸ਼ੋ ਹੈ, ਅ, ਦੇਖ ਸਕਦੇ ਹੋ ਕਈ ਕਿਸਮਾਂ ਦੇ ਫੁੱਲ ਇੱਥੇ ਮੌਜੂਦ ਨੇ, ਵੱਖ-ਵੱਖ ਤਰ੍ਹਾਂ ਦੇ, ਵੱਖ-ਵੱਖ ਰੰਗਾਂ ਦੇ ਕੁਦਰਤੀ ਨਜ਼ਾਰੇ ਇੱਥੇ ਤੁਸੀਂ ਦੇਖ ਸਕਦੇ ਹੋ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਲੋਕਾਂ ਦੇ ਵੱਲੋਂ ਇੱਥੇ ਆ ਕੇ ਅ, ਜੋ ਕਿ ਆਪਣੇ ਫੁੱਲ ਹੈ, ਜੋ ਜੋ ਉਹਨਾਂ ਦੀ ਮਿਹਨਤ ਹੈ, ਉਸ ਨੂੰ ਦਿਖਾਇਆ ਗਿਆ ਔਰ ਬਹੁਤ ਅੱਛਾ ਲੱਗਦਾ ਵਾ ਇਹਨਾਂ ਫੁੱਲਾਂ ਨੂੰ ਇਸ ਵਾਤਾਵਰਣ ਦੇ ਵਿੱਚ ਇਹਨਾਂ ਦੀ ਖੁਸ਼ਬੂ ਨੂੰ ਮਹਿਸੂਸ ਕਰਕੇ। ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਰ ਸਾਨੂੰ ਇਜਾਜ਼ਤ, ਧੰਨਵਾਦ।